Okay, okay. ਹਾਂਜੀ। ਜਿੱਦਾਂ ਤੁਹਾਨੂੰ ਪਤਾ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਇੱਕ ਨਸ਼ਿਆਂ ਖਿਲਾਫ ਮੁਹਿੰਮ ਜਿਹੜੀ ਆ ਉਹ ਚੱਲ ਰਹੀ ਆ, ਯੁੱਧ ਨਸ਼ਿਆਂ ਵਿਰੁੱਧ। ਉਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਸ ਸਾਡੇ ਮਾਨਯੋਗ ਡੀਜੀ ਸਾਹਿਬ, ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ, ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਤੇ ਉਹਨਾਂ ਦੀ ਦੇਖ ਰੇਖ ਤੇ ਉਹਨਾਂ ਦੀ ਗਾਈਡਲਾਈਨ ਥੱਲੇ ਅੱਜ ਡੀਐਸਪੀ ਰਾਜਾਸਾਂਸੀ ਇੰਦਰਜੀਤ ਸਿੰਘ ਤੇ ਉਹਨਾਂ ਦੇ ਐਸਐਚਓ ਅੱਗੇ ਲੋਪੋਕੇ ਹਿਮਾਂਸ਼ੂ ਭਗਤ ਜੀ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹਦੇ ਤਹਿਤ ਇੱਕ ਸਮਗਲਰ ਜਿਹੜਾ ਹੈਗਾ ਕਾਬੂ ਕੀਤਾ ਗਿਆ, ਜਿਹਦੇ ਕੋਲੋਂ 4 ਕਿਲੋ 500 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਕੀਤੀ ਗਈ ਆ। ਤੇ ਸਮਗਲਰ ਦਾ ਜਿਹੜਾ ਨਾਂ ਹੈਗਾ ਹਰਪ੍ਰੀਤ ਸਿੰਘ ਉਰਫ ਲਵ, ਪੁੱਤਰ ਸ਼ਮਸ਼ੇਰ ਸਿੰਘ, ਵਾਸੀ ਪਿੰਡ ਸ਼ਹੂਰਾ, ਪੀਐਸ ਲੋਪੋਕੇ ਦਾ ਰਹਿਣ ਵਾਲਾ ਇਹ। ਇਹਦੇ ਕੋਲੋਂ ਇਹ 4.5 ਕਿਲੋ ਹੈਰੋਇਨ ਬਰਾਮਦਗੀ ਕਰਕੇ ਮੁਕੱਦਮਾ ਨੰਬਰ ਜਿਹੜਾ ਹੈਗਾ 39 21/3/25 ਨੂੰ ਜਿਹੜਾ ਹੈਗਾ ਐਨਡੀਪੀਐਸ ਸੈਕਸ਼ਨ ਤਹਿਤ ਦਰਜ ਕਰਕੇ ਇਹਦਾ ਮਾਨਯੋਗ ਕੋਰਟ 'ਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾਊਗਾ ਔਰ ਲੈਣ ਤੋਂ ਬਾਅਦ ਇਹ ਬੰਦੇ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਕੀ ਹੈਗੇ ਆ, ਉਹਨਾਂ ਬਾਰੇ ਜਿਹੜਾ ਹੈਗਾ ਉਹ ਬਿਲਕੁਲ ਘੋਖ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊ।
ਔਰ ਇੱਥੇ ਤੁਹਾਨੂੰ ਇਹ ਵੀ ਦੱਸਦਾ ਵੀ ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਆ, ਉਹਦੇ ਲੜੀ ਦੇ ਵਿੱਚ ਇਸੇ ਹੀ ਇਹ ਜਿਹੜਾ ਲਵਪ੍ਰੀਤ ਸਿੰਘ ਫੜਿਆ ਹੈਗਾ, ਇਹ ਬਿਲਕੁਲ ਤੁਹਾਨੂੰ ਦੱਸਦਾ ਵੀ ਇਹਦੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ। ਇਹ ਫਰੈਸ਼ ਬੰਦਾ ਹੈਗਾ ਜਿਹੜਾ ਨਵਾਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਇਹਨੇ। ਜਿਹੜੇ ਨਵੇਂ ਬੱਚੇ ਜਿਹੜੇ ਹੈਗੇ ਆ, ਕਿੱਦਾਂ ਪੈਸੇ ਦੇ ਲਾਲਚ ਪਿੱਛੇ ਜਿਹੜੇ ਹੈਗੇ ਆ, ਇਹ ਕੰਮ ਸ਼ੁਰੂ ਕਰਦੇ ਆ। ਔਰ ਮੈਂ ਸਮਝਦਾ ਵੀ ਇਹ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਬੜੀ ਵੱਡੀ ਕਾਮਯਾਬੀ ਆ ਜਿਹੜਾ ਇਹਨੂੰ 4 ਕਿਲੋ 500 ਗ੍ਰਾਮ ਹੈਰੋਇਨ ਨਾਲ ਫੜਿਆ ਗਿਆ। ਉਮਰ ਕਿੰਨੀ ਹੈ? 22 ਸਾਲ।
ਸਰ, ਲਿੰਕ ਕਿੱਥੋਂ ਸੀ ਇਹਨਾਂ ਦੇ, ਕਿਹਨਾਂ ਦੇ ਨਾਲ ਲਿੰਕ ਜੁੜੇ ਸੀ?
ਨਹੀਂ, ਉਹ ਤੁਹਾਨੂੰ ਦੱਸਿਆ ਨਾ ਜੀ, ਜਿੱਦਾਂ ਹੁਣ ਅਸੀਂ ਤਫਤੀਸ਼ ਕਰ ਰਹੇ ਹਾਂ ਔਰ ਇਹਨੂੰ ਪੇਸ਼ ਕਰਕੇ ਵੀ ਇਹਦੇ ਕਰਕੇ ਹੈਰੋਇਨ ਇਹਨੇ ਪਾਕਿਸਤਾਨ ਤੋਂ ਹੀ ਮੰਗਾਈ ਹੈਗੀ ਵੀ ਇਹਦੇ ਪਾਕਿਸਤਾਨ ਸਮਗਲਰ ਨਾਲ ਲਿੰਕ ਕਿੰਨੇ ਬਣਾਏ, ਇਹ ਤੋਂ ਪਹਿਲਾਂ ਇਹ ਕਿੰਨੀ ਹੈਰੋਇਨ ਮੰਗਾ ਚੁੱਕਿਆ ਤੇ ਕਿਹਨੂੰ ਦੇ ਚੁੱਕਿਆ। ਮੈਂ ਜਦੋਂ ਤੁਹਾਨੂੰ ਦੱਸਿਆ ਹੈਗਾ, ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈ।
ਸ਼ੂਰਾ ਪਿੰਡ ਖੇਤਾਂ ਦੇ ਨਾਲ ਹੈ, ਇਹਨੇ ਕਿਸ ਤਰੀਕੇ ਨਾਲ ਮੰਗਾਈ ਹੈ, ਡਰੋਨ ਥਰੂ ਆਈ ਹੈ, ਕਿਸ ਤਰੀਕੇ ਨਾਲ?
ਡਰੋਨ ਥਰੂ ਆਈ ਹੈ ਜੀ, ਡਰੋਨ ਥਰੂ ਹੀ ਆਈ ਆ, ਬਾਹਰੋਂ ਮੰਗਾਈ ਹੈਗੀ ਆ। ਔਰ ਇਸ ਕਰਕੇ ਇਹਦੇ ਟੈਕਨੀਕਲ ਐਨਾਲਿਸਿਸ ਜਿਹੜੇ ਫੋਨ ਫਾਨ, ਉਹ ਵੀ ਅਸੀਂ ਸਾਰੇ ਜਿਹੜੇ ਆ ਉਹ ਚੈੱਕ ਕਰ ਰਹੇ ਹਾਂ। ਜੀ, ਖੇਤੀਬਾੜੀ ਕਰਦਾ ਜੀ, ਹੋਰ ਕੋਈ ਕਾਰੋਬਾਰ ਨਹੀਂ ਕਰਦਾ ਹੈ, ਖੇਤੀਬਾੜੀ ਕਰਦਾ।
ਪਰ ਇੱਥੇ ਪੰਜਾਬ ਦੇ ਵਿੱਚ ਜਾਂ ਹੋਰ ਭਾਰਤ ਦੇ ਵਿੱਚ ਕਿਸੇ ਨਾਲ ਲਿੰਕ ਹੈਗੀ ਸੀ?
ਉਹ ਤੁਹਾਨੂੰ ਦੱਸਿਆ ਨਾ ਜੀ, ਅਜੇ ਇਹਦਾ ਫੋਨ ਐਨਾਲਿਸਿਸ ਕਰ ਰਹੇ ਹਾਂ, ਉਹ ਪਤਾ ਕਰਾਂਗੇ ਫੋਨ ਐਨਾਲਿਸਿਸ ਦੇ ਥਰੂ ਵੀ ਇਹਦੇ ਕਿਹਦੇ ਕਿਹਦੇ ਲਿੰਕ ਸੀਗੇ। ਇਹਨਾਂ ਦਾ ਇੰਟਰੋਗੇਸ਼ਨ ਜਿਹੜੀ ਹੈਗੀ ਆ, ਉਹ ਹੁਣ ਅਜੇ ਰਿਮਾਂਡ ਤੋਂ ਬਾਅਦ ਸ਼ੁਰੂ ਹੋਊਗੀ ਵੀ ਇਹਦੇ ਲਿੰਕ ਜਿਹੜੇ ਆ ਕਿੱਥੇ ਕਿੱਥੇ ਪਾਕਿਸਤਾਨ ਸੀਗੇ ਤੇ ਕਿੱਥੇ ਕਿੱਥੇ ਇੱਥੇ ਸੀਗੇ ਤੇ ਇਹ ਤੋਂ ਪਹਿਲਾਂ ਕਿੰਨੇ ਤੱਕ ਇਹ ਗੇੜੇ ਲਾ ਚੁੱਕਿਆ ਹੈਗਾ। Thank you ਜੀ।
ਮਾਲਾ ਸਾਹਿਬ ਸਵਾਦ ਲੈਣ ਦੇ ਗੱਲ ਤੋਂ ਪਹਿਲਾਂ ਦੱਸ ਦਿੱਤਾ।